Punjab to Spain TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦਿੱਲੀ ਤੋਂ ਚੱਲੀ ਸਾਈਕਲ ਯਾਤਰਾ ਅੰਮ੍ਰਿਤਸਰ ਵਿਖੇ ਪਹੁੰਚੀ ਹੈ, ਜਿੱਥੇ ਸੰਗਤਾਂ ਨੇ ਯਾਤਰਾ ਦਾ ਭਰਵਾਂ ਸਵਾਗਤ ਕੀਤਾ ਅਤੇ ਨਾਲ ਹੀ ਇੱਥੇ ਮੌਜੂਦ ਸਿੱਖ ਆਗੂਆਂ ਨੇ ਐਸਜੀਪੀਸੀ ਦੇ YouTube channel ਨੂੰ ਬੰਦ ਕਰਨਾ ਮੰਦਭਾਗਾ ਦੱਸਿਆ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਨਜੀਤ ਸਿੰਘ ਜੀਕੇ ਦੀ ਅਗਵਾਈ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦਿੱਲੀ ਤੋਂ ਚੱਲੀ ਸਾਈਕਲ ਯਾਤਰਾ ਅੰਮ੍ਰਿਤਸਰ ਗੋਲਡਨ ਗੇਟ ਪਹੁੰਚੀ ਹੈ, ਜਿੱਥੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਕਾਰ ਸੇਵਾ ਵਾਲੇ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਅਤੇ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਐਸਜੀਪੀਸੀ ਦਾ YouTube channel ਬੰਦ ਹੋਣ ਤੇ ਵੀ ਉਹਨਾਂ ਵੱਲੋਂ ਆਪਣੀ ਪ੍ਰਤੀਕਿਰਿਆ ਦਿੱਤੀ ਗਈ।
ਦਿੱਲੀ ਦਾ ਸਿੱਖ ਅੱਜ ਵੀ ਮਜ਼ਬੂਤ ਹੈ, ਆਪਣੇ ਹੱਕਾਂ ਲਈ, ਆਪਣੇ ਹਕੂਕਾਂ ਲਈ ਲੜੇਗਾ। ਕਨਵਰਜਨ ਦੇ ਖਿਲਾਫ ਮੈਸੇਜ ਹੈ, ਨਸ਼ਿਆਂ ਦੇ ਖਿਲਾਫ ਮੈਸੇਜ ਹੈ, ਸਿਹਤ ਵਾਸਤੇ ਮੈਸੇਜ ਹੈ, ਐਨਵਾਇਰਮੈਂਟ ਵਾਸਤੇ ਮੈਸੇਜ ਹੈ। ਮੈਂ ਸਮਝਦਾ ਸਾਰੇ ਮੈਸੇਜ ਲੈ ਕੇ ਆਏ ਆ। ਹਿੰਦੂ ਵੀਰਾਂ ਨੇ ਸਾਡੇ ਨਾਲ ਸ਼ਿਰਕਤ ਕੀਤੀ ਹੈ, ਮੰਦਰ ਕਮੇਟੀਆਂ, ਸੰਤ ਸਮਾਜ, ਕਸ਼ਮੀਰੀ ਸਮਾਜ ਸੜਕਾਂ ਤੇ ਨਿਕਲ ਕੇ ਆਏ।
ਇੱਥੇ ਪਹੁੰਚੇ ਆ ਇਹ ਅੰਮ੍ਰਿਤਸਰ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਹੜਾ ਲਕਸ਼ ਰੱਖ ਕੇ ਹਰ ਇੱਕ ਬੰਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਇਹ ਜਿਹੜੇ ਸਮਰਪਿਤ ਹੋ ਰਹੇ ਆ, ਇਹਨਾਂ ਦਾ ਸਾਰਿਆਂ ਦਾ ਮੈਂ ਜਿਉਂ ਆਇਆਂ ਆਖਦਾ, ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
YouTube page ਬੰਦ ਹੋ ਗਿਆ ਜੀ ਐਸਜੀਪੀਸੀ ਦਾ, ਇੱਕ ਬਹੁਤ ਮੰਦਭਾਗਾ ਕਹਿ ਸਕਦੇ ਹਾਂ ਜੀ।
ਚਲੋ, ਇਹ ਟਾਈਮ ਜਿਹੜਾ ਮੇਰਾ ਖਿਆਲ ਰੱਖਿਆ ਇਹਨਾਂ ਨੇ, ਇਹ ਟਾਈਮ ਇਸ ਬਹੁਤ ਮਤਲਬ ਮੈਂ ਇਸ ਗੱਲ ਦੀ ਭਰਪੂਰ ਨਿੰਦਾ ਵੀ ਕਰਦਾ ਤੇ ਚਲੋ ਜੇ ਕੋਈ ਗਾਈਡਲਾਈਨਸ ਵੀ ਹੈਗੀਆਂ, ਕਈ ਵਾਰੀ ਹੋ ਜਾਂਦੀਆਂ, ਪਰ ਇਹ ਜਿਹੜਾ ਫੈਸਲਾ ਆ, ਮੈਂ ਸਮਝਦਾ ਸ਼ਤਾਬਦੀ ਦੇ ਸਮਾਗਮ ਚੱਲ ਰਹੇ ਆ ਤੇ ਇਹਨਾਂ ਇਹ ਸਮੇਂ ਦੇ ਵਿੱਚ ਜਿਹੜਾ ਆ ਇਹੋ ਜਿਹੇ ਘਿਨਾਉਣੀ ਹਰਕਤ ਨਹੀਂ।
ਠੀਕ ਹੈ, 1 ਵੀਕ ਦਾ ਰੱਖਿਆ ਜੀ। ਠੀਕ ਹੈ। ਚੱਲ ਰਹੀਆਂ ਨੇ, YouTube channel ਬੰਦ ਹੋ ਗਿਆ ਜੀ।
ਸ਼ਹੀਦੀ ਬਾਗ ਵਾਲੇ ਦਲ ਬਾਬਾ ਬਿਧੀ ਚੰਦ ਸਾਹਿਬ, ਸੰਤ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ, 96 ਕਰੋੜੀ ਮਹਾਂਪੁਰਖ ਬਾਬਾ ਬਲਬੀਰ ਸਿੰਘ ਜੀ, ਸਮੂਹ ਜਥੇਬੰਦੀਆਂ ਵੱਲੋਂ ਹੋਰ ਪ੍ਰਧਾਨ ਸਾਹਿਬ, ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ ਜੀ, ਸਮੁੱਚੀਆਂ ਸੰਗਤਾਂ ਸਾਰਿਆਂ ਵੱਲੋਂ ਦਿੱਲੀ ਦੀਆਂ ਸੰਗਤਾਂ ਨੂੰ ਜੀ ਆਇਆਂ, ਜੀ ਆਇਆਂ।
ਦੇਖੋ, ਮੈਨੂੰ ਉਹਦੇ ਕਾਰਨਾਂ ਦਾ ਪਤਾ ਨਹੀਂ ਹੈ ਕਿ ਕਿਸ ਕਾਰਨ ਕਰਕੇ ਉਹ ਕੀਤਾ ਗਿਆ, ਲੇਕਿਨ YouTube channel ਜਿਹੜਾ ਉਹ ਚੱਲਣਾ ਚਾਹੀਦਾ, ਕਿਉਂਕਿ ਬੜੇ ਵੱਡੇ ਯਤਨ ਕਰਕੇ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਇਹ ਚੈਨਲ ਹੈ ਇਹ ਚਲਾਇਆ ਗਿਆ ਸੀ। ਉਸ ਚੈਨਲ ਨੂੰ ਬੰਦ ਕਰਨਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਇਹ ਕਹਿ ਲਓ ਕਿ ਬਹੁਤ ਵੱਡੀ ਨਿਖੇਧੀ ਅਸੀਂ ਇਹਦੀ ਕਰਦੇ ਹਾਂ, ਕਿਉਂਕਿ ਸਮੁੱਚੇ ਸੰਸਾਰ ਭਰ ਵਿੱਚ ਵਸਦੇ ਹੋਏ ਲੋਕ, ਜਾਂ ਕੋਈ ਸੜਕ ਤੇ ਜਾਂਦਾ ਹੈ, ਕੋਈ ਘਰ ਵਿੱਚ ਬੈਠਾ ਹੈ, ਕੋਈ ਦੁਕਾਨ ਵਿੱਚ ਬੈਠਾ ਹੈ, YouTube channel ਦੇ ਰਾਹੀਂ ਸੰਗਤ ਜਿਹੜੀ ਹੈ ਉਹ ਦਰਸ਼ਨ ਦਿਦਾਰੇ ਕਰਦੀ ਸੀ, ਕੀਰਤਨ ਸਰਵਣ ਕਰਦੀ ਸੀ, ਪਾਠ ਸਰਵਣ ਕਰਦੀ ਸੀ।
ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਇਹਨਾਂ ਦਾ ਹੀ ਰੋਮ ਰੋਮ ਕਰਕੇ ਧੰਨਵਾਦੀ ਹਾਂ, ਕਿਉਂਕਿ ਜੀਕੇ ਸਾਹਿਬ ਹੋਣਾ ਨੇ ਆਪ ਨੂੰ ਵਿਸਤਾਰ ਦੇ ਨਾਲ ਦੱਸ ਦਿੱਤਾ ਹੈ।
ਉਹਨੂੰ ਬੰਦ ਕਰਨ ਦੀ ਅਸੀਂ ਨਿਖੇਧੀ ਕਰਦੇ ਹਾਂ।
ਐਸਜੀਪੀਸੀ ਦਾ YouTube channel ਬੰਦ ਹੋਣ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਨਾਲ ਹੀ ਉਹਨਾਂ ਵੱਲੋਂ ਐਸਜੀਪੀਸੀ ਪ੍ਰਬੰਧਕਾਂ ਅਤੇ ਵਿਰੋਧੀ ਧਿਰ ਤੇ ਹੋਰ ਵੀ ਕਈ ਸਿਆਸੀ ਵਾਰ ਕੀਤੇ ਗਏ।
ਕਿ ਉਹਨਾਂ ਨੂੰ ਐਂ ਲੱਗਦਾ ਪਤਾ ਨਹੀਂ ਸਾਰਾ ਕੁਝ ਸਾਡਾ ਹੀ ਹੈ। ਗੁਰੂ ਸਾਹਿਬ ਤਾਂ ਸਭ ਦੇ ਸਾਂਝੇ, ਸਰਬ ਸਾਂਝੀ ਗੁਰਬਾਣੀ।
ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ, ਉਹ ਤਾਂ ਸਭ ਦੀ ਹੈ, ਉਹਨੂੰ ਵੀ ਐਂ ਰੱਖਿਆ ਵੀ ਸਾਡੀ ਹੈ, ਇਹ ਇੱਕੋ ਚੈਨਲ ਦੀ ਹੈ। ਅਸੀਂ ਜਦੋਂ ਵਿਧਾਨ ਸਭਾ 'ਚ ਬਿੱਲ ਲਿਆਂਦਾ, ਕਹਿੰਦੇ ਨਾ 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 ਨਾ, ਇਹ ਨਹੀਂ ਹੋ ਸਕਦਾ, ਅਸੀਂ ਚੈਨਲ ਬਣਾਵਾਂਗੇ ਆਪਣਾ। ਬਣਾ ਲਿਆ, ਬਣਾ ਲਿਆ, ਛੱਡੋ। ਅੱਜ ਦੇ ਅਖਬਾਰਾਂ 'ਚ ਖਬਰ ਪੜ੍ਹੀ ਹੈ, ਜਿਹੜਾ YouTube ਦਾ ਚੈਨਲ ਬਣਾਇਆ ਸੀ ਉਹ ਤੇ ਵੀ ਹਫ਼ਤੇ ਦੀ ਪਾਬੰਦੀ ਲਾਈ ਬੈਠੇ ਨੇ। ਕਿਹਾ ਜਾ ਰਿਹਾ ਹੈ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ 'ਚ, ਸ਼੍ਰੋਮਣੀ ਕਮੇਟੀ ਦੇ ਸਕੱਤਰੇਤ 'ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ। ਮੈਂ ਤਾਂ ਕਦੋਂ ਦਾ ਕਹੀ ਅਰਦਾਸਾਂ ਕਰੀ ਜਾਂਦਾ, ਮੈਨੂੰ ਬੁਲਾ ਲਓ ਇੱਕ ਵਾਰੀ, ਬਸ ਇੱਕ ਵਾਰੀ ਬੁਲਾ ਲਓ, ਮੇਰੇ ਕੋਲ ਇੰਨਾ ਸਮਾਨ ਪਿਆ, ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ ਇਹ।
ਅਫਰੀਕਾ ਤੋਂ ਆਗਰਾ ਦੇ ਧੀਰਜ ਜੈਨ, ਉਸ ਦੀ ਪਤਨੀ ਤੇ ਛੋਟੀ ਜਿਹੀ ਬੇਟੀ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਇਹ ਜੋੜਾ ਦੱਸ ਰਿਹਾ ਹੈ ਕਿ ਉਹ ਅਫਰੀਕਾ ਵਿੱਚ ਫਸਿਆ ਹੋਇਆ ਹੈ। ਵੀਡੀਓ 'ਚ ਜੋੜੇ ਵੱਲੋਂ ਭਾਰਤ ਸਰਕਾਰ ਅੱਗੇ ਉਹਨਾਂ ਨੂੰ ਵਾਪਸ ਭਾਰਤ ਲਿਆਉਣ ਲਈ ਗੁਹਾਰ ਲਗਾਈ ਜਾ ਰਹੀ ਹੈ।
हमारा ये वीडियो मदद के लिए गुहार है। मेरा नाम धीरज जैन, मेरी पत्नी का नाम सुप्रिया जैन और मेरी एक 1.5 साल की बेटी है जिसका नाम राघवी है। हम यहाँ दुआला कैमरून से बोल रहे हैं। हम इंडिया में आगरा दयालबाग के रहने वाले हैं। हम यहाँ पर बुरी तरह फंसे हुए हैं। मेरी कंपनी का नाम सदगुरु टूर एंड ट्रैवल्स है, जिनके मालिक मिस्टर अनिल चंद्रानी हैं और जो ब्रांच पुणे और दुबई में इनका हेड ऑफिस है। हम यहाँ दुआला में फंसे हुए हैं। हमारा यहाँ 2 साल का कॉन्ट्रैक्ट था जो ऑलरेडी एक्सपायर हो चुका है। उसके बावजूद भी हमको इंडिया नहीं जाने दिया जा रहा है। हमारा पासपोर्ट यहाँ जब्त कर लिया गया है। मेरे साथ एक साल पहले एक रॉबरी की घटना हुई थी। ये अफ्रीका है, यहाँ पर 10,000 सीफा के लिए किसी को भी मार भी सकते हैं। मेरे साथ 19 मिलियन की रॉबरी हुई थी एक साल पहले 2024 सितंबर में, जिसका केस अभी तक चल रहा था। मेरा कॉन्ट्रैक्ट खत्म होने के बावजूद भी इंश्योरेंस कंपनी से इनको क्लेम नहीं मिला और जब मैंने बोला कि मेरा कॉन्ट्रैक्ट फिनिश हो गया है, अब मुझे इंडिया जाने दिया जाए, तो ये लोग उल्टा मेरे ऊपर ही ब्लेम लगा रहे हैं। झूठी मूठी रिकॉर्डिंग का उसको तोड़ मरोड़ कर रिकॉर्डिंग को पेश करके ये मुझे गुनहगार साबित करने की कोशिश कर रहे हैं। उसके बावजूद भी अगर उनसे वो सब भी नहीं हो पाया तो इन लोगों ने मेरे ऊपर और भी पैसे खाने का आरोप लगाया कि मैंने कोई गबन किया है। यहाँ पर मुझे परेशान करने वाले जिम्मी अलवानी, जिसका पूरा नाम चंद्र प्रकाश अलवानी है, जो अजमेर का रहने वाला है, और दूसरा मनीष ठाकुर जो बिहार का रहने वाला है। ये दोनों लोग मुझे ज़्यादा परेशान कर रहे हैं। मुझे झूठे केस में फंसाया जा रहा है। मैंने कंपनी में 12 साल काम किया है सर जी, 2012 से मैं कंपनी के साथ हूँ और मेरे साथ 2024 में जो घटना हुई उसके बाद से इनको क्लेम नहीं मिल रहा, तो इनके सेल्फ ईगो को कुछ प्रॉब्लम हुई तो इन्होंने मुझे बिल्कुल फंसाने की कोशिश की है।
मैं कभी कंपनी के खिलाफ नहीं गया, लेकिन मैं अब अपने परिवार के साथ हूँ। मेरी 2022 में शादी हुई थी और मेरी एक साल की बच्ची है। मुझे बहुत डर है, यहाँ पर ये लोग कुछ भी कर सकते हैं। ये 7,000 करोड़ की कंपनी है, यहाँ ये पैसे के दम पर कुछ भी कर सकते हैं।
आज
आए दिन, आए दिन मेरे घर पर पुलिस आती है और हमको धमकाती है।
पुलिस वगैरह आती रहती है और गेट खटखटा के धमकाती है।
ये अफ्रीका में पैसे देकर कुछ भी कर सकते हैं। बहुत करप्टेड कंपनी है, कंट्री है। मेरी आपसे इंडियन गवर्नमेंट से हाथ जोड़कर विनती है कि हम लोगों को इंडिया वापस बुलाया जाए।
विजय सर से हाथ जोड़कर विनती है कि विजय सर, इस पर एक्शन लिया जाए और हमें हमारे घर इंडिया भेजा जाए।
ये यहाँ पर जो यहाँ पर
सर, आपसे हाथ जोड़ के विनती है, मेरी छोटी सी बच्ची है सर, आप प्लीज हमारी सुनवाई करें। विजय सर, आप हमारी सुनवाई करें, यहाँ अफ्रीका में और कोई नहीं।
ਝਾਰਖੰਡ ਵਿਖੇ ਟ੍ਰੇਨਿੰਗ ਦੌਰਾਨ ਫਿਰੋਜ਼ਪੁਰ ਦਾ ਇੱਕ 21 ਸਾਲਾ ਅਗਨੀਵੀਰ ਜਸ਼ਨਪ੍ਰੀਤ ਸਿੰਘ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ, ਜਿਸ ਦਾ ਅੰਤਿਮ ਸੰਸਕਾਰ ਉਸ ਦੇ ਜੱਦੀ ਪਿੰਡ ਨਮ ਅੱਖਾਂ ਨਾਲ ਕੀਤਾ ਗਿਆ। ਫਿਰੋਜ਼ਪੁਰ ਦੇ ਪਿੰਡ ਲੋਹਗੜ੍ਹ ਦੇ 21 ਸਾਲਾ ਅਗਨੀਵੀਰ ਜਵਾਨ ਜਸ਼ਨਪ੍ਰੀਤ ਸਿੰਘ ਦੀ ਝਾਰਖੰਡ 'ਚ ਟ੍ਰੇਨਿੰਗ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ, ਜਿਸ ਬਾਰੇ ਪਤਾ ਲੱਗਦੇ ਹੀ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਨੌਜਵਾਨ ਦਾ ਅੰਤਿਮ ਸੰਸਕਾਰ ਉਸਦੇ ਜੱਦੀ ਪਿੰਡ 'ਚ ਕੀਤਾ ਗਿਆ। ਇਸ ਮੌਕੇ ਮ੍ਰਿਤਕ ਦੇ ਛੋਟੇ ਭਰਾ ਨੇ ਦੱਸਿਆ ਕਿ ਉਸਦੇ ਪਿਤਾ ਦੀ ਤਕਰੀਬਨ 5 ਸਾਲ ਪਹਿਲਾਂ ਮੌਤ ਹੋ ਚੁੱਕੀ ਹੈ। ਹੁਣ ਪਿੰਡ ਵਾਸੀਆਂ ਵੱਲੋਂ ਸਰਕਾਰ ਨੂੰ ਪੀੜਤ ਪਰਿਵਾਰ ਦੇ ਛੋਟੇ ਭਰਾ ਨੂੰ ਨੌਕਰੀ ਦੇਣ ਦੀ ਮੰਗ ਕੀਤੀ ਜਾ ਰਹੀ ਹੈ।
ਹੁਣ ਹੋਇਆ ਸੀ, ਅਗਨੀਵੀਰ 'ਚ ਭਰਤੀ ਹੋਇਆ ਸੀਗਾ। 7 ਮਹੀਨੇ ਹੋ ਗਏ ਇਹਨੂੰ ਹੋਏ ਨੂੰ।
ਕਿੱਥੇ ਟ੍ਰੇਨਿੰਗ ਕਰਦੇ ਸੀ?
ਟ੍ਰੇਨਿੰਗ ਇਹ ਉੱਤਰਾਖੰਡ 'ਚ ਗਿਆ ਸੀ, ਝਾਰਖੰਡ। ਉਹ ਮੈਨੂੰ ਨਹੀਂ ਸੀ ਪਤਾ। ਅਸੀਂ ਚੜਾਉਣ ਵਧੀਆ ਗਏ ਆ। ਹਾਏ ਹਾਏ, ਸਾਨੂੰ ਤਾਂ ਕੋਈ ਪਤਾ ਨਹੀਂ ਸੀਗਾ, ਅਸੀਂ ਤਾਂ ਹੁਣ
ਡੈਥ ਕਿਵੇਂ ਹੋਈ ਜੀ, ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਤਾਂ ਫੋਨ ਆਇਆ ਕੱਲ ਸਵੇਰ,
ਵੇਖਿਆ। ਸਾਨੂੰ ਫੋਨ ਆਇਆ ਕੱਲ੍ਹ ਤੜਕੇ, ਮੈਨੂੰ ਫੋਨ ਆਇਆ, ਮੈਨੂੰ ਕਿਸੇ ਦਾ ਫੋਨ ਆਇਆ, ਕਹਿੰਦਾ ਮੈਂ ਅਫਸਰ ਆਇਆ, ਜਸ਼ਨ ਦੇ ਸੱਟ
ਕੋਈ ਪਤਾ ਨਹੀਂ ਕਿੱਦਾਂ ਹੋਈ ਕਿੱਦਾਂ ਨਹੀਂ, ਕਿਸੇ ਨੂੰ ਕੋਈ ਪਤਾ ਨਹੀਂ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਸਰਕਾਰ?
ਲੱਗੀ ਆ। ਮੈਂ ਤਾਂ ਬਸ ਅਸੀਂ ਤਾਂ ਇਹੀ ਮੰਗ ਕਰਦੇ, ਮੇਰੇ ਬੇਟੇ ਦਾ ਕੁਛ ਨੌਕਰੀ ਲੱਗ ਜੇ। ਸਾਡਾ ਤਾਂ ਤੁਸੀਂ ਹਾਲਾਤ ਵੇਖ ਹੀ ਲਏ ਸਾਡੇ ਘਰ ਦੇ।
ਤੁਹਾਡੇ ਘਰ ਵਾਲੇ ਦੀ ਕਦੋਂ ਡੈਥ ਹੋਈ ਸੀ?
ਹਾਏ, ਮੇਰੇ ਘਰ ਵਾਲੀ ਛੋਟੇ ਹੁੰਦੇ ਦੇ ਬੱਚਿਆਂ ਦੇ ਵਿੱਚ ਡੈਥ ਹੋਈ ਸੀ ਉਦੋਂ, ਬੱਚੇ ਨਿੱਕੇ ਨਿੱਕੇ ਸੀ, ਦਿਹਾੜੀ ਦੇ ਉੱਪਰ ਕੀਤਾ ਸੀ ਤਾਂ ਅਸੀਂ
ਲੋਕਾਂ ਦਾ ਕੰਮ ਕਾਰ ਕਰਕੇ ਤਾਂ ਕੰਮ ਬੱਚੇ ਪਾਲੇ ਆ।
ਇਸ ਤੋਂ ਇਲਾਵਾ ਕੋਈ ਹੋਰ ਕੋਈ ਕੰਮ ਕਰਨ?
ਨਹੀਂ, ਕੰਮ ਕਰਨ ਵਾਲਾ ਕੋਈ ਨਹੀਂਗਾ।
ਕੋਈ ਕੰਮ ਨਹੀਂ, ਦਿਹਾੜੀ ਦਾ ਉੱਪਰ ਹੀ ਆ।
ਤੇ ਸਾਡੀ ਇਹੀ ਮੰਗ ਆ, ਤੁਸੀਂ ਘਰ ਦੇ ਹਾਲਾਤ ਦੇਖਦੇ ਆ, ਪਿਤਾ ਹੈ ਨਹੀਂ ਇਹਨਾਂ ਦਾ, ਛੋਟੇ ਬੱਚੇ ਨੂੰ ਕੋਈ ਵੀ ਸਰਵਿਸ ਜੌਬ ਦਿੱਤੀ ਜਾਵੇ ਉਹਨੂੰ।
ਆਰਥਿਕ ਮਦਦ ਵੀ ਕੀਤੀ ਜਾਵੇ।
ਹਾਂਜੀ, ਮਦਦ ਕੀਤੀ ਜਾਵੇ ਜੋ ਵੀ ਹੋ ਸਕਦੀ।
ਇਹਦੀ ਭਰਤੀ ਆ 2025 'ਚ ਹੋਈ ਸੀ, ਅਪ੍ਰੈਲ ਮਹੀਨੇ 'ਚ। ਅਪ੍ਰੈਲ ਮਹੀਨੇ 'ਚ ਹੋਈ ਸੀ, 25 26 ਅਪ੍ਰੈਲ ਨੂੰ ਇਹਨੂੰ ਚੜ੍ਹਾਇਆ ਸੀ ਅਸੀਂ ਟ੍ਰੇਨ ਤੋਂ ਅਤੇ 1 ਮਈ ਤੋਂ ਇਹਦੀ ਟ੍ਰੇਨਿੰਗ ਸਟਾਰਟ ਸੀ ਅਤੇ ਕੁੱਲ ਮਤਲਬ 6 ਮਹੀਨੇ ਦੇ ਉੱਤੇ ਹੋ ਗਏ ਸੀ, 6.5 ਮਹੀਨੇ ਹੋਏ ਸੀ ਅਤੇ ਇਹਦੀ 12 ਦਸੰਬਰ ਨੂੰ ਇਹਨੇ ਆਉਣਾ ਸੀ ਟ੍ਰੇਨਿੰਗ ਖਤਮ ਕਰਕੇ। ਅਤੇ ਉੱਥੇ ਦੌੜਦੇ ਟਾਈਮ ਇਹਨੂੰ ਪਤਾ ਨਹੀਂ ਦਿਲ ਦਾ ਦੌਰਾ ਪਿਆ ਵਾ, ਪਤਾ ਨਹੀਂ ਅਟੈਕ ਹੋਇਆ, ਉੱਥੇ ਇਹਦੀ ਮ੍ਰਿਤੂ ਹੋਈ ਆ।
ਜਿੱਥੇ ਇਹਦੀ 18 ਤਰੀਕ ਨੂੰ ਹੋਈ ਜੀ, 18 ਨੂੰ ਸੁਬਾਹ 8 ਵਜੇ ਦੇ ਕੋਲੇ ਹੋਈ ਜੀ ਇਹਦੀ ਮ੍ਰਿਤੂ।
ਕਦੋਂ ਹੋਈ ਹੈ? ਇਹ ਤੁਹਾਡੇ ਕੀ ਲੱਗਦੇ ਹੈਗੇ ਸੀ?
ਮੇਰੇ ਸਕੇ ਬ੍ਰਦਰ ਸੀ।
ਇਹ ਘਰ ਦੇ ਵਿੱਚ ਤੁਸੀਂ ਕਿੰਨੇ ਜੀ ਹੈਗੇ ਹੋ?
ਆਏ ਜੀ ਪਹਿਲਾਂ ਅਸੀਂ ਚਾਰ ਜੀ ਸੀ, ਡੈਡੀ ਦੀ ਡੈਥ ਹੋਈ ਸੀ 5 ਸਾਲ ਪਹਿਲਾਂ ਅਤੇ ਹੁਣ ਇਕੱਲਾ ਇਹ ਵੱਡਾ ਸੀ ਮੇਰੇ ਸਿਰ 'ਤੇ, ਅਤੇ ਜਿਹਦੇ ਸਿਰ ਹੁਣ ਇਹ ਵੀ ਰਿਹਾ ਨਹੀਂ, ਜਿਹਦੇ ਸਿਰ 'ਤੇ ਮੈਨੂੰ ਜਿਹਦਾ ਆਸਰਾ ਸੀ।
ਤਾਂ ਹੁਣ ਘਰ ਦੇ ਵਿੱਚ ਤੁਸੀਂ ਤੇ ਮਾਤਾ ਜੀ ਰਹਿ ਗਏ?
ਹਾਂਜੀ, ਮਾਤਾ ਜੀ।
ਇਹ ਅਗਨੀਵੀਰ ਦੇ ਤੌਰ ਤੇ ਭਰਤੀ ਹੋਏ ਸੀ?
ਅਗਨੀਵੀਰ ਦੇ ਤੌਰ 'ਤੇ ਭਰਤੀ ਹੋਇਆ ਸੀ, ਜਿਹੜੀ 4 ਸਾਲਾਂ ਦੀ ਨਾਲ ਸੀ।
ਫਿਰੋਜ਼ਪੁਰ ਵਿਖੇ ਆਰਐਸਐਸ ਆਗੂ ਦੇ ਪੁੱਤ ਦਾ ਕਤਲ ਕਰਨ ਵਾਲੇ ਮਾਸਟਰਮਾਈਂਡ ਦਾ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ। ਇਸ ਐਨਕਾਊਂਟਰ ਵਿੱਚ ਦੋਸ਼ੀ ਜ਼ਖਮੀ ਹੋ ਗਿਆ, ਜਿਸ ਨੂੰ ਪੁਲਿਸ ਨੇ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਹੈ। ਫਿਰੋਜ਼ਪੁਰ ਜ਼ਿਲ੍ਹੇ ਦੇ ਮੋਚੀ ਬਾਜ਼ਾਰ ਇਲਾਕੇ ਵਿੱਚ 15 ਨਵੰਬਰ ਨੂੰ ਆਰਐਸਐਸ ਆਗੂ ਦੇ ਪੁੱਤਰ ਨਵੀਨ ਅਰੋੜਾ ਦੇ ਕਤਲ ਦੇ ਮਾਸਟਰਮਾਈਂਡ ਦਾ ਪੁਲਿਸ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ। ਮਾਸਟਰਮਾਈਂਡ ਗੁਰਸਿਮਰਨ ਉਰਫ ਜਤਿਨ ਉਰਫ ਕਾਲਾ ਤੋਂ ਪੁਲਿਸ ਨੇ 32 ਬੋਰ ਦਾ ਪਿਸਤੌਲ ਬਰਾਮਦ ਕੀਤਾ ਹੈ। ਜਾਣਕਾਰੀ ਅਨੁਸਾਰ ਦੋਸ਼ੀ ਨੇ ਪੁਲਿਸ ਨਾਕੇ ਤੇ ਤੈਨਾਤ ਪੁਲਿਸ ਮੁਲਾਜ਼ਮਾਂ ਤੇ ਗੋਲੀਆਂ ਚਲਾ ਦਿੱਤੀਆਂ ਅਤੇ ਪੁਲਿਸ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ, ਜਿਸ ਦੌਰਾਨ ਜਤਿਨ ਨੂੰ ਗੋਲੀਆਂ ਲੱਗ ਗਈਆਂ ਅਤੇ ਉਹ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਰੋਜ਼ਪੁਰ ਵਿੱਚ ਦਾਖਲ ਕਰਵਾਇਆ ਗਿਆ।
ਜੀ, ਜਿਹੜਾ ਪਿੱਛੇ ਮਰਡਰ ਹੋਇਆ ਸੀਗਾ, ਉਹਦੇ ਵਿੱਚ ਜਿਹੜਾ ਇੱਕ ਗੁਰਸਿਮਰਨ ਏਲੀਅਸ ਜਤਨ ਕਾਲੀ, ਉਹ ਵਾਂਟਡ ਸੀ ਤੇ ਉਸ ਦੀ ਇਨਫੋਰਮੇਸ਼ਨ ਜਿਹੜੀ ਸਾਡੀ ਸਾਰੇ ਪਾਸਿਓਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ। ਇਨਫੋਰਮੇਸ਼ਨ ਮਿਲਣ ਤੇ ਪਤਾ ਲੱਗਿਆ ਵੀ ਉਹ ਇੱਧਰ ਆਰਐਫਕੇ ਰੋਡ ਤੇ ਅੱਗੇ ਸੋਢੀ ਵਾਲੇ ਦੇ ਕੋਲੇ ਇੱਧਰਲੇ ਪਾਸੇ ਉਹ ਘੁੰਮ ਫਿਰ ਰਿਹਾ ਤੇ ਇਨਫੋਰਮੇਸ਼ਨ ਬੇਸਡ ਨਾਕਾਬੰਦੀਆਂ ਕੀਤੀਆਂ ਗਈਆਂ। ਇੱਕ ਨਾਕੇ ਤੇ ਸਾਡੇ DSP city, DSP D, CA incharge ਤੇ ਐਸਐਚਓ ਸਿਟੀ ਵਗੈਰਾ ਉੱਥੇ ਸੀਗੇ, ਤਾਂ ਉਸ ਜਗ੍ਹਾ ਤੇ ਇੱਕ ਮੋਟਰਸਾਈਕਲ ਬਹੁਤ ਤੇਜ਼ ਰਫ਼ਤਾਰ 'ਚ ਆਇਆ, ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। ਉਸਨੇ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ, ਗੱਡੀਆਂ ਨੇ ਫੋਲੋ ਕੀਤਾ ਤੇ ਉਸਨੇ ਅੱਗੇ ਪੁਲਿਸ ਪਾਰਟੀ ਤੇ ਫਾਇਰ ਕੀਤੇ।
ਜੀ।
ਉਹ ਫਾਇਰ ਸਾਡੀ ਗੱਡੀ ਦੇ ਸ਼ੀਸ਼ੇ ਤੇ ਵੀ ਵੱਜੇ, ਮਤਲਬ ਬਚਤ ਰਹਿ ਗਈ ਜਿਹੜਾ ਸਾਡੇ ਡਰਾਈਵਰ ਦੀ ਸੀਟ ਵੱਲ ਨੂੰ ਉਸਨੇ ਫਾਇਰ ਕੀਤਾ ਸੀ ਤੇ ਉਹਦੇ ਲੱਗ ਸਕਦਾ ਸੀ। ਤੇ ਉਹ ਜਦੋਂ ਗੱਡੀਆਂ ਰੋਕ ਕੇ ਜਵਾਬੀ ਫਾਇਰ ਕੀਤਾ ਅੱਗਿਓਂ ਉਸ ਨੂੰ ਵਾਰਨਿੰਗ ਦਿੰਦੇ ਹੋਏ, ਤਾਂ ਉਸ ਦੇ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਗ੍ਰਿਫਤਾਰ ਕੀਤਾ ਤੇ ਇਸੇ ਇਲਾਜ ਵਾਸਤੇ ਇੱਥੇ ਸਿਵਲ ਹਸਪੀਟਲ ਦਾਖਲ ਕਰਾਇਆ।
ਸਰ, ਜਿਸ ਵੈਪਨ ਨਾਲ ਉਸਨੇ ਫਾਇਰ ਕੀਤਾ, ਕਿ ਉਹੀ ਵੈਪਨ ਜੋ ਵਰਤਿਆ ਗਿਆ?
ਇਹ ਹਜੇ ਚੈੱਕ ਕਰਾਂਗੇ ਜੀ, ਚੈੱਕ ਕਰਾਂਗੇ। ਉਹ 32 ਬੋਰ ਦਾ ਇੱਕ ਪਿਸਟਲ ਹੈ ਜਿਸ ਦੇ ਨਾਲ ਫਾਇਰ ਕੀਤੇ ਆ, ਉਹ ਅਸੀਂ ਰਿਕਵਰ ਕੀਤਾ ਤੇ ਬਾਕੀ ਕੀ ਇਹ ਉਹੀ ਵੈਪਨ ਹੈ ਜਿਸ ਦੇ ਨਾਲ ਮਰਡਰ ਵੈਪਨ ਹੈ ਕਦੀ, ਇਹ ਬਾਅਦ ਦੀ ਤਫਤੀਸ਼ ਦਾ ਹਿੱਸਾ।
ਹੁਣ ਤੱਕ ਟੋਟਲ ਕਿੰਨੇ ਜਿਹੜੇ ਗ੍ਰਿਫਤਾਰ ਕਰ ਲਏ?
ਦੋ ਪਹਿਲਾਂ ਕੀਤੇ ਸੀ ਜੀ, ਇੱਕ ਕਨਵ ਤੇ ਹਰਸ਼, ਤੇ ਇਹ ਤੀਜਾ ਜਿਹੜਾ ਜਤਨ ਕਾਲੀ ਹੈ, ਇਹਨੂੰ ਗ੍ਰਿਫਤਾਰ ਕੀਤਾ।
ਇਹ ਫਿਰੋਜ਼ਪੁਰ ਦਾ ਹੀ ਰਹਿਣ ਵਾਲਾ ਜਾਂ ਆਸ-ਪਾਸ ਦਾ?
ਹਾਂਜੀ, ਇਹ ਇੱਥੇ ਨੇੜੇ ਪਿੰਡ ਹੈ ਬਦਨੀ ਜੈਮਲ ਸਿੰਘ ਪਿੰਡ ਦਾ, ਤੇ ਪਰ ਇੱਥੇ ਹੀ ਪਟਿਆਲੀ ਬਸਤੀ 'ਚ ਹੀ ਰਹਿੰਦਾ ਸੀ ਪਿਛਲੇ ਕਾਫੀ ਸਮੇਂ ਤੋਂ।
ਬਦਨੀ ਜਾਮਲ।
ਚੰਡੀਗੜ੍ਹ ਦੀਆਂ ਸੜਕਾਂ ਤੇ ਕੂੜਾ ਸਿੱਟਣ ਵਾਲਿਆਂ ਦੇ ਘਰਾਂ ਅੱਗੇ ਢੋਲ ਵਜਾਉਣ ਦੇ ਫੈਸਲੇ ਨੂੰ ਲੈ ਕੇ ਸਥਾਨਕ ਮੇਅਰ ਦੇ ਪਤੀ ਅਤੇ ਮਹਿਲਾ ਕਾਂਗਰਸੀ ਆਗੂ ਦੀ ਬਹਿਸ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਇਹ ਫੈਸਲਾ ਵਾਪਸ ਲੈ ਲਿਆ ਗਿਆ। ਚੰਡੀਗੜ੍ਹ ਦੀਆਂ ਸੜਕਾਂ ਤੇ ਕੂੜਾ ਸਿੱਟਣ ਵਾਲਿਆਂ ਦੇ ਘਰ ਅੱਗੇ ਢੋਲ ਵਜਾਉਣ ਦਾ ਫੈਸਲਾ ਵਾਪਸ ਲੈ ਲਿਆ ਗਿਆ। ਇਸ ਨੂੰ ਲੈ ਕੇ ਮਹਿਲਾ ਕਾਂਗਰਸੀ ਆਗੂ ਮਮਤਾ ਡੋਗਰਾ ਢੋਲ ਲੈ ਕੇ ਮੇਅਰ ਹਰਪ੍ਰੀਤ ਕੌਰ ਬਬਲਾ ਦੇ ਘਰ ਮੂਹਰੇ ਪਹੁੰਚ ਗਈ। ਉਹ ਡੱਡੂ ਮਾਜਰਾ ਤੋਂ ਕੂੜਾ ਚੁੱਕ ਕੇ ਮੇਅਰ ਦੇ ਘਰ ਪੁੱਜੀ ਅਤੇ ਘਰ ਬਾਹਰ ਢੋਲ ਵਜਾ ਦਿੱਤਾ। ਢੋਲ ਵਜਾਉਣ ਤੇ ਮਮਤਾ ਡੋਗਰਾ ਅਤੇ ਮੇਅਰ ਦੇ ਪਤੀ ਦਵਿੰਦਰ ਸਿੰਘ ਬਬਲਾ
कर रहे हो आप आप कौन होते कुर्सी छुड़वाने वाले?
अगर मैडम
ਵਿਚਕਾਰ
और
अपनी वीडियो
ਬਹਿਸਬਾਜ਼ੀ ਹੋ ਗਈ।
चलो जी जाओ आप।
के साथ आई हूँ यहाँ पे,
ਮਮਤਾ ਡੋਗਰਾ ਨੇ ਕਿਹਾ ਕਿ ਉਹ ਚੇਤਾਵਨੀ ਦੇਣ ਆਏ ਹਨ ਕਿ ਇਸ ਤਰ੍ਹਾਂ ਢੋਲ ਵਜਾ ਕੇ ਲੋਕਾਂ ਨੂੰ ਜਲੀਲ ਕਰਨਾ ਬੰਦ ਕੀਤਾ ਜਾਵੇ।
हम ये कूड़ा लेके आए हैं और ये फेक नहीं है। ये हमने अपने घरों के बाहर जो आपकी गाड़ियां हैं, मैंने गाड़ियों की भी वीडियोग्राफी की है, गाड़ियों के साथ हमने ये लेके आए हैं, वीडियोग्राफी के साथ आए हैं हम सब।
ਦੱਸਣਯੋਗ ਹੈ ਕਿ ਨਗਰ ਨਿਗਮ ਵੱਲੋਂ ਸ਼ਹਿਰ ਵਿੱਚ ਗੰਦ ਫੈਲਾਉਣ ਵਾਲਿਆਂ ਦੇ ਘਰਾਂ ਮੂਹਰੇ ਢੋਲ ਵਜਾਉਣ ਦਾ ਫੈਸਲਾ ਲਿਆ ਗਿਆ ਸੀ ਅਤੇ ਇਸੇ ਫੈਸਲੇ ਨੂੰ ਹੁਣ ਵਾਪਸ ਲੈ ਲਿਆ ਗਿਆ ਹੈ।
बॉम्बे में हो रहा है, कई जगह पे हो रहा है, वहाँ के लोगों को पसंद है, यहाँ के लोगों को नहीं पसंद। यहाँ राजनीति भी बहुत चलती है, क्योंकि अगली बारी ममता जी ने इलेक्शन भी लड़ना वहाँ से, तो इसलिए सारा वो करना पड़ता है ना। तो हम जो लोगों के हित की बात है वो हम करेंगे।
सर देखो, जो मुहिम चली है, खुले में शौच नहीं होना चाहिए।
लोग कहेंगे, एक मिनट, लोग कहेंगे नहीं होना चाहिए तो और जब ना करो ना, अरे फिर ना करो।
मेरी एक छोटी सी बात है, अगर आपने वहाँ पे शौच तोड़ दिया, अगर वो शौचालय आपने तोड़ दिया, वहाँ पे मोबाइल टॉयलेट क्यों नहीं हुई?
आप दफ्तर में आगे बात, आप दफ्तर में आगे बात करो।
मेरी बात सुनिए सर, इनको मोबाइल टॉयलेट क्यों नहीं हुई?
ये घर में क्या है, यहाँ कोई दफ्तर थोड़ा है।
आप देखिए, जो मुहिम आपने चलाई है वो लोगों के घरों पे चलाई है, आप उनके दफ्तर नहीं जा रहे।
आप अच्छा चलो ओके भाई साहब, जो मैंने बात कहनी थी मैंने कह दी है।
जो नगर निगम ने जो मुहिम चलाई है वो लोगों के दफ्तर में नहीं जा रहे, आप लोगों के घरों में जा रहे हैं, आप कूड़ा लेके।
ओके, ये राजनीति कर रहे हैं आप, ये राजनीति कर रहे हैं।
ये राजनीति नहीं है, this is a very genuine fact sir.
चलो देखिए ऐसे है, सुनिए मेरी बात, 11:30 बजे आज मीटिंग बुलाई है, ठीक है, कमिश्नर साहब को भी पूछेंगे। और हमारा जो है, मैं कह रहा हूँ कि ये जो चीज़ है, अगर चंडीगढ़ ये इन्होंने की है, कुछ हो सकता है कि अच्छे के लिए की हो, क्योंकि जिस तरीके से लोग कूड़ा यहाँ पे लोगों के बाहर फेंक जाते हैं, स्पेशली जहाँ पीजी रहते हैं वो रहते हैं, वो हमारे कंट्रोल में नहीं आते। चंडीगढ़ को नंबर 1 पे कहाँ से लेके आएंगे हम, ठीक है ना।
डड्डू माजरा लोगों के घरों के बाहर कूड़ा फेंक के आएंगे।
जब एक मिनट मेरी बात तो पूरी होने, मैडम मेरी बात तो पूरी होने दो, पूरी तो होने दो, बात तो पूरी होने दो। अब चंडीगढ़ की जनता जो चाहती है, चाहे कॉलोनी में है चाहे गांव में है, कि चंडीगढ़ एक साफ सुथरा शहर होना चाहिए। साफ सुथरा तभी होगा जब यहाँ से लोगों का कूड़ा जो है, हम हर जगह से पास हो जाते हैं, यहाँ ढेर लगे होते हैं कूड़ों के, कौन फेंक जाता है वो नहीं पता लगता, ठीक है। इसीलिए जो है उन्होंने फैसला किया कि हम पैसे भी देंगे कि अगर जो कोई फेंकता है क्या है। ये ढोल बजाने वाला काम जो है ये हमें समझ नहीं आया किसका ये आइडिया था।
ਜ਼ਿਮਨੀ ਚੋਣ ਵਿੱਚ ਜਿੱਤ ਹਾਸਲ ਕਰਨ ਤੋਂ ਬਾਅਦ ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਸੰਧੂ ਨੇ ਵਿਧਾਇਕ ਦੀ ਸਹੁੰ ਚੁੱਕੀ, ਜਿਨ੍ਹਾਂ ਨੂੰ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸਹੁੰ ਚੁਕਵਾਈ। ਪੰਜਾਬ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਨਵੇਂ ਚੁਣੇ ਵਿਧਾਇਕ ਹਰਮੀਤ ਸਿੰਘ ਨੂੰ ਸਹੁੰ ਚੁਕਾਈ ਹੈ। ਦੱਸ ਦਈਏ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਵਿੱਚ ਹਰਮੀਤ ਸਿੰਘ ਨੇ 12,091 ਵੋਟਾਂ ਦੇ ਫਰਕ ਨਾਲ ਜਿੱਤ ਦਰਜ ਕੀਤੀ ਹੈ।
ਇਹ ਸੀਟ ਵਿਧਾਇਕ ਕਸ਼ਮੀਰ ਸੋਹਲ ਦੇ ਦੇਹਾਂਤ ਤੋਂ ਬਾਅਦ ਖਾਲੀ ਹੋਈ ਸੀ, ਜਿਸ ਤੋਂ ਬਾਅਦ ਜ਼ਿਮਨੀ ਚੋਣ ਹੋਈ ਹੈ। ਹਰਮੀਤ ਸਿੰਘ ਹੁਣ ਚੌਥੀ ਵਾਰ ਵਿਧਾਇਕ ਬਣੇ ਹਨ। ਇਸ ਤੋਂ ਪਹਿਲਾਂ ਉਹ ਦੋ ਵਾਰ ਸ਼੍ਰੋਮਣੀ ਅਕਾਲੀ ਦਲ ਅਤੇ ਇੱਕ ਵਾਰ ਆਜ਼ਾਦ ਉਮੀਦਵਾਰ ਵਜੋਂ ਚੁਣੇ ਜਾ ਚੁੱਕੇ ਹਨ। ਇਸ ਵਾਰ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਜਿੱਤੇ ਹਨ ਅਤੇ ਦੁਬਾਰਾ ਹਲਕੇ ਦੀ ਨੁਮਾਇੰਦਗੀ ਵਿੱਚ ਵਿਧਾਨ ਸਭਾ ਪਹੁੰਚੇ ਹਨ। ਸਹੁੰ ਚੁੱਕ ਸਮਾਰੋਹ ਤੋਂ ਬਾਅਦ ਹਰਮੀਤ ਸਿੰਘ ਨੇ ਤਰਨਤਾਰਨ ਦੀ ਸੰਗਤ ਦਾ ਧੰਨਵਾਦ ਕਰਦਿਆਂ ਕਿਹਾ ਕਿ ਲੋਕਾਂ ਨੇ ਉਹਨਾਂ ਤੇ ਬਹੁਤ ਭਰੋਸਾ ਦਿਖਾਇਆ ਹੈ ਅਤੇ ਚਾਰ ਵਾਰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਈਆਂ ਹਨ। ਉਹਨਾਂ ਕਿਹਾ ਕਿ ਤਰਨਤਾਰਨ ਦੇ ਕਈ ਕੰਮ ਲੰਬੇ ਸਮੇਂ ਤੋਂ ਰੁਕੇ ਪਏ ਹਨ, ਜਿਨ੍ਹਾਂ ਨੂੰ ਹੁਣ ਤੇਜ਼ੀ ਨਾਲ ਕਰਵਾਇਆ ਜਾਵੇਗਾ।